ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਗੁਰਦੁਆਰਾ ਅਣਜਾਣ ਰੁੱਖ ਸਾਹਿਬ ਦਾ ਇਤਿਹਾਸ ਦੱਸਾਂਗੇ ਅਤੇ ਇਹ ਵੀ ਦੱਸਾਂਗੇ ਕਿ ਇਸ ਜਗ੍ਹਾ ਤੇ ਕੀ ਕੀ ਕਰਾਮਾਤਾਂ ਵਰਤੀਆਂ ਨੇ। ਸਾਧ ਸੰਗਤ ਜੀ, ਇਸ ਕਥ ਇਸ ਕਥਾ ਨੂੰ ਇਸ ਧਿਆਨ ਦੇ ਨਾਲ ਅੰਤ ਤੱਕ ਜ਼ਰੂਰ ਸੁਣਨਾ ਜੀ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੇ ਕਾਰਜ ਕਿਵੇਂ ਰਾਸ ਕਰਦੇ ਹਨ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, Sant_baba_ajit_singh ji ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਸਾਧ ਸੰਗਤ ਜੀ, ਕਮੈਂਟ ਬਾਕਸ ਵਿੱਚ Sant_baba_ajit_singh ji ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰਵੇ। ਸਾਧ ਸੰਗਤ ਜੀ, ਗੁਰਦੁਆਰਾ ਸ੍ਰੀ ਅਣਜਾਣ ਰੁੱਖ ਸਾਹਿਬ ਭਾਮੀਆਂ ਵਿਖੇ ਇਸ ਅਸਥਾਨ ਤੇ ਵਾਹਿਗੁਰੂ ਦੀ ਕਿਰਪਾ ਤੇ Sant_baba_ajit_singh ji ਹੰਸਾਲੀ ਵਾਲੇ ਤੇ ਸੰਤ ਮਹਾਰਾਜ ਜੀ ਰਾਮ ਸਿੰਘ ਜੀ ਗੰਡਵਾ ਸਾਹਿਬ ਵਾਲਿਆਂ ਦੀ ਪ੍ਰੇਰਣਾ ਤੇ ਸਾਰੇ ਸੰਸਾਰ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਸੰਸਾਰਿਕ ਅਮਨ ਸ਼ਾਂਤੀ ਲਈ ਸ਼੍ਰੀ ਅਖੰਡ ਪਾਠ ਸਾਹਿਬ ਦੀ ਲੜੀ ਚੌਦਾਂ ਨੌ ਉੱਨੀ ਸੌ ਛਿਆਸੀ ਤੋਂ ਚੱਲੀ ਆ ਰਹੀ ਹੈ। ਸਾਧ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦੇ ਨਾਲ ਕਾਫੀ ਇਤਿਹਾਸਿਕ ਕਹਾਣੀਆਂ ਜੁੜੀਆਂ ਹੋਈਆਂ ਹਨ। ਸਾਧ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦੇ ਅੰਦਰ ਬਹੁਤ ਸਾਰੇ ਅਣਗਿਣਤ ਦਰਖਤ ਹਨ। ਸਾਧ ਸੰਗਤ ਜੀ, Sant_baba_ajit_singh ji ਹੰਸਾਲੀ ਵਾਲਿਆਂ ਨੇ ਦੱਸਿਆ ਹੈ ਕਿ ਇਹ ਦਰਖਤ ਦੁਆਪਰ ਸਮੇਂ ਤੋਂ ਹੈ। ਸਾਧ ਸੰਗਤ ਜੀ, ਬਹੁਤ ਸਾਰੇ ਦਰਖਤ ਨੇ ਜੋ ਗਿਣੇ ਨਹੀਂ ਜਾ ਸਕਦੇ। ਸਾਧ ਸੰਗਤ ਜੀ, ਅੰਗਰੇਜ਼ਾਂ ਨੇ ਵੀ ਇਹਨਾਂ ਦਰਖਤਾਂ ਨੂੰ ਗਿਣਨ ਦੀ ਕੋਸ਼ਿਸ਼ ਕੀਤੀ ਸੀ। ਸਾਧ ਸੰਗਤ ਜੀ, ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਪਰ ਉੱਥੇ ਦੀ ਇੰਨੀ ਸ਼ਕਤੀ ਹੈ ਸ਼ਹੀਦ ਸਿੰਘਾਂ ਦੀ। ਸਾਧ ਸੰਗਤ ਜੀ, ਜਿਸ ਜਿਸ ਨੇ ਵੀ ਇਹਨਾਂ ਦਰਖਤਾਂ ਨੂੰ ਗਿਣਿਆ ਸੀ, ਸਾਧ ਸੰਗਤ ਜੀ, ਉਹ ਗਿਣ ਨਹੀਂ ਸਕਿਆ, ਕਿਉਂਕਿ ਸਾਧ ਸੰਗਤ ਜੀ, ਉਹਨਾਂ ਨੇ ਅੰਗਰੇਜ਼ਾਂ ਨੇ ਘੋੜੇ ਬੰਨ੍ਹ ਕੇ ਦਰਖਤਾਂ ਨੂੰ ਗਿਣਨਾ ਸਟਾਰਟ ਕੀਤਾ ਸੀ।
ਸਾਧ ਸੰਗਤ ਜੀ, ਪਰ ਉਹਨਾਂ ਤੋਂ ਤਾਂ ਵੀ ਇਹ ਦਰਖਤ ਗਿਣੇ ਨਹੀਂ ਗਏ, ਕਿਉਂਕਿ ਸਾਧ ਸੰਗਤ ਜੀ, ਇੱਥੇ ਇੱਕ ਹੋਰ ਵੀ ਕਰਾਮਤ ਵਰਤਦੀ ਹੈ। ਅੱਜ ਦੇ ਸਮੇਂ ਵਿੱਚ ਜਦੋਂ ਸਾਧ ਸੰਗਤ ਜੀ ਇੱਥੇ ਪੂਰਨਮਾਸ਼ੀ ਭਰਦੀ ਹੈ ਤਾਂ ਸਾਧ ਸੰਗਤ ਜੀ, ਜੋ ਇੱਥੇ ਦੇ ਮੁੱਖ ਸੇਵਾਦਾਰ ਨੇ, ਉਹ ਜਿੰਨੀ ਵੀ ਮਾਇਆ ਭੇਟ ਹੁੰਦੀ ਹੈ ਉਸ ਨੂੰ ਗਿਣਦੇ ਹਨ। ਇੱਕ ਇੱਕ ਜਾਣਾ ਗਿਣਦਾ ਹੈ, ਉਸ ਕੋ ਹੋਰ ਪਤਾ ਲੱਗਦਾ ਹੈ ਅਤੇ ਦੂਸਰਾ ਗਿਣਦਾ ਹੈ, ਉਸ ਕੋਲ ਵੱਧ ਜਾਂਦੀ ਹੈ। ਜਦੋਂ ਵੀ ਜਿੰਨੀ ਵਾਰ ਵੀ ਉਹ ਗਿਣਦੇ ਹਨ, ਉਹ ਮਾਇਆ ਵੱਧਦੀ ਹੀ ਜਾਂਦੀ ਹੈ। ਸਾਧ ਸੰਗਤ ਜੀ, ਜਿੱਥੇ ਸ਼ਹੀਦ ਸਿੰਘਾਂ ਦੀ ਬਹੁਤ ਸ਼ਕਤੀ ਵਰਤਦੀ ਹੈ, ਉਸ ਸ਼ਕਤੀ ਦੇ ਦੁਆਰਾ ਉਹਨਾਂ ਨੂੰ ਬਹੁਤ ਸਜ਼ਾ ਵੀ ਮਿਲੀ। ਸਾਧ ਸੰਗਤ ਜੀ, ਕਾਫੀ ਸਾਰੇ ਜਿਹੜੇ ਰਿਸ਼ੀ ਮੁਨੀ ਸੀ, ਸਾਧ ਸੰਗਤ ਜੀ, ਇਸ ਅਸਥਾਨ 'ਤੇ ਉਹਨਾਂ ਦੀਆਂ ਝੁੱਗੀਆਂ ਝੌਂਪੜੀਆਂ ਸੀ। ਸਾਧ ਸੰਗਤ ਜੀ, ਜਿਹੜੇ ਰਿਸ਼ੀ ਮੁਨੀ ਸੀ, ਇਸ ਅਸਥਾਨ 'ਤੇ ਭਗਤੀ ਅਤੇ ਪਾਠ ਪੂਜਾ ਕਰਦੇ ਹੁੰਦੇ ਸੀ। ਸਾਧ ਸੰਗਤ ਜੀ, ਇੱਕ ਵਾਰ ਰਿਸ਼ੀ ਮੁਨੀ ਕਿਤੇ ਗਏ ਹੋਏ ਸੀ। ਸਾਧ ਸੰਗਤ ਜੀ, ਉਹਨਾਂ ਦੇ ਪਿੱਛੋਂ ਇਸ ਪਿੰਡ ਦੇ ਵਿੱਚ ਭਾਮੀਆਂ ਸਾਹਿਬ ਵਿੱਚ ਬਹੁਤ ਪਾਣੀ ਆ ਗਿਆ। ਸਾਧ ਸੰਗਤ ਜੀ, ਜੋ ਸਤਲੁਜ ਰਿਵਰ ਹੈ ਉਹ ਓਵਰਫਲੋ ਕਰ ਗਿਆ ਸੀ। ਸਾਧ ਸੰਗਤ ਜੀ, ਉਸ ਸਮੇਂ ਜਿਹੜਾ ਸਤਲੁਜ ਦਾ ਦਰਿਆ ਹੈ ਉਹ ਇਸ ਗੁਰਦੁਆਰਾ ਸਾਹਿਬ ਦੇ ਕੋਲ ਦੀ ਗੁਜ਼ਰਦਾ ਹੁੰਦਾ ਸੀ। ਸਾਧ ਸੰਗਤ ਜੀ, ਜਦੋਂ ਉਹ ਰਿਸ਼ੀ ਮੁਨੀਆਂ ਨੇ ਵਾਪਿਸ ਆ ਕੇ ਦੇਖਿਆ ਤਾਂ ਸਾਧ ਸੰਗਤ ਜੀ, ਜਿਹੜੀਆਂ ਉਹਨਾਂ ਦੀਆਂ ਝੁੱਗੀਆਂ ਝੌਂਪੜੀਆਂ ਸੀ ਉਹ ਪਾਣੀ ਦੇ ਨਾਲ ਰੁੜ ਗਈਆਂ ਸੀ। ਤਾਂ ਸਾਧ ਸੰਗਤ ਜੀ, ਇਸ ਦੇ ਦੌਰਾਨ ਰਿਸ਼ੀ ਮੁਨੀਆਂ ਨੇ ਉਸ ਸਤਲੁਜ ਦਰਿਆ ਨੂੰ ਸ਼ਰਾਪ ਦਿੱਤਾ ਸੀ ਕਿ ਤੂੰ ਸਾਡੇ ਨਾਲ ਪੰਗਾ ਲਿੱਤਾ ਹੈ। ਤਾਂ ਸਾਧ ਸੰਗਤ ਜੀ, ਉਹਨਾਂ ਨੇ ਸ਼ਰਾਪ ਦਿੱਤਾ ਸੀ ਕਿ ਸਤਲੁਜ ਅੱਜ ਤੋਂ ਬਾਅਦ ਇਹ ਬਹੁਤ ਦੂਰ ਵਹੇਗੀ। ਤਾਂ ਸਾਧ ਸੰਗਤ ਜੀ, ਤੁਸੀਂ ਅੱਜ ਦੇ ਟਾਈਮ ਵਿੱਚ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਤੋਂ ਬਹੁਤ ਲੁਧਿਆਣੇ ਦੇ ਕੋਲ ਇਹ ਸਤਲੁਜ ਦਾ ਦਰਿਆ ਵਗਦਾ ਹੈ। ਸਾਧ ਸੰਗਤ ਜੀ, ਇਸ ਤੋਂ ਇਲਾਵਾ ਵੀ ਕਾਫੀ ਸਾਰੀਆਂ ਇਸ ਗੁਰਦੁਆਰਾ ਸਾਹਿਬ ਦੇ ਨਾਲ ਬਹੁਤ ਸਾਰੇ ਇਤਿਹਾਸਿਕ ਕਹਾਣੀਆਂ ਜੁੜੀਆਂ ਹੋਈਆਂ ਸਨ। ਸਾਧ ਸੰਗਤ ਜੀ, ਇੱਕ ਵਾਰ ਸ਼ਹੀਦਾਂ ਸਿੰਘਾਂ ਦੀਆਂ ਸਮਾਧਾਂ ਵੀ ਬਣੀਆਂ ਹੋਈਆਂ ਨੇ। ਸਾਧ ਸੰਗਤ ਜੀ, ਇਸ ਥਾਂ 'ਤੇ ਦੋ ਸਮਾਧਾਂ ਵੱਖਰੀਆਂ ਬਣੀਆਂ ਹੋਈਆਂ ਨੇ। ਸਾਧ ਸੰਗਤ ਜੀ, ਉਹ ਬਾਕੀ ਸਾਰੀਆਂ ਸਮਾਧਾਂ ਨਾਲੋਂ ਥੋੜ੍ਹੀ ਦੂਰੀ 'ਤੇ ਬਣੀਆਂ ਹੋਈਆਂ ਨੇ।
ਸਾਧ ਸੰਗਤ ਜੀ, ਇੱਕ ਵਾਰ ਖਾੜਕੂਆਂ ਦੇ ਟਾਈਮ ਦੇ ਵਿੱਚ ਕਿਸੇ ਨੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਜਿਹੜੀਆਂ ਆਹ ਦੋ ਸਮਾਧਾਂ ਨੇ, ਇਹਨਾਂ ਨੂੰ ਵੀ ਸਾਰੀਆਂ ਸਮਾਧਾਂ ਦੇ ਨਾਲ ਕੋਲ ਲਿਆਂਦਾ ਜਾਵੇ। ਸਾਧ ਸੰਗਤ ਜੀ, ਜਦੋਂ ਉਹ ਬੰਦਿਆਂ ਨੇ ਸਮਾਧਾਂ ਨੂੰ ਰੱਸਾ ਪਾਇਆ, ਉਸ ਟਾਈਮ ਉਹ ਦੋ ਬੰਦੇ ਸੀ। ਸਾਧ ਸੰਗਤ ਜੀ, ਇੱਕ ਨੂੰ ਤਾਂ ਉਸੇ ਟਾਈਮ ਹੀ ਅਟੈਕ ਹੋ ਗਿਆ ਅਤੇ ਦੂਸਰੇ ਦੀ ਜ਼ਬਾਨ ਚਲੀ ਗਈ ਸੀ। ਸਾਧ ਸੰਗਤ ਜੀ, ਉਹ ਵੀ ਬਹੁਤ ਟਾਈਮ ਬਾਅਦ ਬਹੁਤ ਔਖਾ ਹੀ ਉਸ ਦੀ ਮੌਤ ਹੋਈ। ਸਾਧ ਸੰਗਤ ਜੀ, ਤੁਸੀਂ ਜਾਣ ਸਕਦੇ ਹੋ ਕਿ ਇੱਥੇ ਇੰਨੀ ਸ਼ਕਤੀ ਹੈ, ਜੋ ਵੀ ਸ਼ਰਧਾ ਭਾਵਨਾ ਦੇ ਨਾਲ ਇਸ ਸਥਾਨ ਤੇ ਆਪਣੀ ਮਨੋਕਾਮਨਾ ਮੰਗਦਾ ਹੈ, ਉਸ ਦੀਆਂ ਮਨੋਕਾਮਨੀਆਂ ਪੂਰੀਆਂ ਹੁੰਦੀਆਂ ਹਨ। ਸਾਧ ਸੰਗਤ ਜੀ, ਹੋਰ ਵੀ ਇਸ ਸਥਾਨ ਦੇ ਨਾਲ ਬਹੁਤ ਕਰਾਮਾਤਾਂ ਜੁੜੀਆਂ ਹੋਈਆਂ ਨੇ। ਸਾਧ ਸੰਗਤ ਜੀ, ਇੱਥੇ Sant_baba_ajit_singh_ji ਹੰਸਾਲੀ ਵਾਲੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਸਨ, ਕਿਉਂਕਿ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪੂਰਨਮਾਸ਼ੀ ਭਰਦੀ ਹੈ। ਸਾਧ ਸੰਗਤ ਜੀ, ਬਹੁਤ ਦੂਰੋਂ ਦੂਰੋਂ ਇਸ ਸਥਾਨ ਤੇ ਸੰਗਤਾਂ ਆਉਂਦੀਆਂ ਨੇ। ਸਾਧ ਸੰਗਤ ਜੀ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਸਾਧ ਸੰਗਤ ਜੀ, Sant_baba_ajit_singh_ji ਨੇ ਹੰਸਾਲੀ ਸਾਹਿਬ ਵਾਲਿਆਂ ਨੇ ਇਸ ਗੁਰਦੁਆਰਾ ਸਾਹਿਬ ਵੀ ਬਹੁਤ ਸੇਵਾ ਕਰਵਾਈ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਬਾਬਾ ਜੀ ਦੇ ਬਚਨਾਂ ਦੇ ਅਨੁਸਾਰ ਸਾਧ ਸੰਗਤ ਜੀ, ਇਸ ਸਥਾਨ ਤੇ ਜਿਹੜਾ ਗੁਰਦੁਆਰਾ ਭਾਮੀਆਂ ਸਾਹਿਬ ਪੱਚੀ ਪਰਕਰਮਾ ਜਿਹੜਾ ਚਾਲੀ ਦਿਨ ਕਰਦਾ ਹੈ, ਸਾਧ ਸੰਗਤ ਜੀ, ਉਹ ਮੂੰਹੋਂ ਮੰਗੀ ਮੁਰਾਦਾਂ ਪਾਉਂਦਾ ਹੈ। ਸਾਧ ਸੰਗਤ ਜੀ, ਜਿਸ ਨੂੰ ਪੁੱਤਰ ਦੀ ਪ੍ਰਾਪਤੀ ਨਹੀਂ ਹੁੰਦੀ ਹੈ, ਉਹ ਇਸ ਸਥਾਨ ਤੇ ਦੇਸੀ ਘਿਓ ਦਾ ਪੀਪਾ ਸੁੱਖਦੇ ਹਨ। ਤਾਂ ਸਾਧ ਸੰਗਤ ਜੀ, ਇਹ ਸੰਤ ਮਹਾਂਪੁਰਸ਼ਾਂ ਦੇ ਬਚਨ ਅਨੁਸਾਰ ਇਹ ਸਾਰੀਆਂ ਕਰਾਮਾਤਾਂ ਵਰਤਦੀਆਂ ਹਨ। Sant_baba_ajit_singh_ji ਨੇ ਵਚਨ ਕੀਤੇ ਸੀ ਕਿ ਭਾਈ ਜਿਸ ਨੂੰ ਪੁੱਤਰ ਦੀ ਪ੍ਰਾਪਤੀ ਨਹੀਂ ਹੁੰਦੀ ਹੈ, ਉਹ ਇਸ ਸਥਾਨ ਤੇ ਜਿਹੜਾ ਦੇਸੀ ਘਿਓ ਦਾ ਪੀਪਾ ਚੜ੍ਹਾਵੇਗਾ, ਉਸ ਨੂੰ ਪੁੱਤਰ ਦੀ ਪ੍ਰਾਪਤੀ ਹੋਏਗੀ। ਸਾਧ ਸੰਗਤ ਜੀ, ਬਾਬਾ ਜੀ ਨੇ ਇਹ ਵੀ ਵਚਨ ਕੀਤੇ ਸੀ ਕਿ ਸਾਧ ਸੰਗਤ ਜੀ, ਇਸ ਸਥਾਨ ਤੇ ਜਿੰਨਾ ਵੀ ਲੰਗਰ ਬਣੇਗਾ, ਉਹ ਸਾਰਾ ਲੰਗਰ ਦੇਸੀ ਘਿਓ ਦੇ ਵਿੱਚ ਬਣੇਗਾ। ਪਰ ਸਾਧ ਸੰਗਤ ਜੀ, ਅੱਜ ਦੇ ਟਾਈਮ ਤੱਕ ਕਦੇ ਵੀ ਕੋਈ ਤੋਟ ਨਹੀਂ ਆਈ। ਜੋ ਵੀ ਚੀਜ਼ ਬਣਦੀ ਹੈ, ਸਾਰੀ ਦੇਸੀ ਘਿਓ ਦੇ ਵਿੱਚ ਹੀ ਬਣਦੀ ਹੈ। ਸਾਧ ਸੰਗਤ ਜੀ, ਤੇ ਲੰਗਰ ਚੌਵੀ ਘੰਟੇ ਚੱਲਦਾ ਰਹਿੰਦਾ ਹੈ। ਸਾਧ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪੂਰਨਮਾਸ਼ੀ ਵੀ ਭਰਦੀ ਹੈ। ਸੰਗਤਾਂ ਦੂਰੋਂ ਦੂਰੋਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ ਆਉਂਦੀਆਂ ਨੇ।
ਸਾਧ ਸੰਗਤ ਜੀ, ਇਸ ਅਸਥਾਨ ਤੇ ਚਾਰ ਨੌ ਉੱਨੀ ਸੌ ਛਿਆਸੀ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਆ ਰਹੀ ਹੈ। ਸਾਧ ਸੰਗਤ ਜੀ, ਇਹ ਵੀ Sant_baba_ajit_singh ji ਦੇ ਵਚਨਾਂ ਅਨੁਸਾਰ ਹੀ ਸਾਰੇ ਕੰਮ ਇੱਥੇ ਪੂਰੇ ਹੁੰਦੇ ਹਨ। ਸਾਧ ਸੰਗਤ ਜੀ, ਇਸ ਸਥਾਨ ਤੇ ਕਿਸੇ ਵੀ ਵਿਆਹੇ ਜੋੜੇ ਦਾ ਲਾਵਾਂ ਨਹੀਂ ਹੁੰਦੀਆਂ, ਨਾ ਹੀ ਇਸ ਅਸਥਾਨ ਤੇ ਕਿਸੇ ਦਾ ਰੋਕਾ ਹੁੰਦਾ ਹੈ। ਸਾਧ ਸੰਗਤ ਜੀ, ਇਸ ਅਸਥਾਨ ਉੱਤੇ ਇੱਕ ਦਰਖਤ ਹੈ, ਜਿਸ ਕਿਸੇ ਬੱਚੇ ਨੂੰ ਸੋਕੜਾ ਪਿਆ ਹੈ ਜਾਂ ਕਿਸੇ ਬੱਚੇ ਦੀ ਸਿਹਤ ਨਹੀਂ ਬਣਦੀ ਹੈ, ਤਾਂ ਸਾਧ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦੇ ਅੰਦਰ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਦੇ ਕੋਲ ਇੱਕ ਦਰਖਤ ਹੈ, ਜਿਸ ਦੇ ਵਿੱਚ ਨੂੰ ਲੰਘਾਉਣ ਦੇ ਨਾਲ, ਪੰਜ ਵਾਰੀ ਲੰਘਾਉਣ ਦੇ ਨਾਲ ਸਾਧ ਸੰਗਤ ਜੀ ਉਸ ਬੱਚੇ ਦੀ ਸਿਹਤ ਤੰਦਰੁਸਤ ਹੋ ਜਾਂਦੀ ਹੈ। ਸਾਧ ਸੰਗਤ ਜੀ, ਇੱਥੇ ਬਹੁਤ ਬੱਚੇ ਆਉਂਦੇ ਹਨ। ਸਾਧ ਸੰਗਤ ਜੀ, ਜਵਾਨ ਮੁੰਡੇ ਕੁੜੀਆਂ ਇਸ ਅਸਥਾਨ ਤੇ ਪੱਚੀ ਪਰਿਕਰਮਾ ਕਰਦੇ ਹਨ ਅਤੇ ਚਾਲੀ ਦਿਨ ਕਰਦੇ ਹਨ। ਸਾਧ ਸੰਗਤ ਜੀ, ਬਹੁਤ ਹੀ ਬੱਚਿਆਂ ਦੇ ਵੀਜ਼ੇ ਵੀ ਲੱਗਦੇ ਹਨ ਅਤੇ ਉਹ ਫਿਰ ਇਸ ਸਥਾਨ ਤੇ ਜਹਾਜ਼ ਚੜ੍ਹਾ ਕੇ ਜਾਂਦੇ ਸਨ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਬਾਬਾ ਜੀ ਨੇ ਇੱਕ ਫ੍ਰੀ ਡਿਸਪੈਂਸਰੀ ਵੀ ਖੁਲਵਾਈ ਹੈ। ਸਾਧ ਸੰਗਤ ਜੀ, ਸੰਗਤਾਂ ਉਸ ਡਿਸਪੈਂਸਰੀ ਚੋਂ ਆਪਣੀ ਲੋੜ ਦੇ ਅਨੁਸਾਰ ਦਵਾਈ ਲੈਂਦੀਆਂ ਹਨ। ਸਾਧ ਸੰਗਤ ਜੀ, ਉਹ ਸਾਰੀ ਫ੍ਰੀ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਬਾਬਾ ਜੀ ਨੇ ਇੱਕ ਸਕੂਲ ਵੀ ਖੁਲਵਾਇਆ ਹੈ, ਜੋ ਕਿ ਬਾਬਾ ਜੀ ਦੇ ਨਾਮ ਦੇ ਅਨੁਸਾਰ ਉਹ ਸਕੂਲ ਅੱਜ ਤੱਕ ਚੱਲਦਾ ਆ ਰਿਹਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਸੰਤ ਬਾਬਾ ਜੀ ਦੇ ਬਾਬਾ ਅਜੀਤ ਸਿੰਘ ਜੀ ਦੇ ਵਚਨਾਂ ਅਨੁਸਾਰ ਇੱਥੇ ਬਹੁਤ ਸਾਰੀਆਂ ਕਰਾਮਾਤਾਂ ਵਰਤਦੀਆਂ ਸਨ। ਸਾਧ ਸੰਗਤ ਜੀ, ਇਸ ਅਣਜਾਣ ਰੁੱਖ ਸਾਹਿਬ ਦਾ ਗੁਰੂ ਘਰ ਦਾ ਨਾਮ ਇੱਕ ਅਣਜਾਣ ਰੁੱਖ ਸਾਹਿਬ ਸੁਸ਼ੋਭਿਤ ਹੈ, ਗੁਰਦੁਆਰਾ ਭਾਮੀਆਂ ਸਾਹਿਬ। ਸਾਧ ਸੰਗਤ ਜੀ, ਕਿਉਂਕਿ ਇਸ ਸਥਾਨ ਤੇ ਦਰਖਤਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਸਾਧ ਸੰਗਤ ਜੀ, ਜਿਸ ਕਿਸੇ ਦੀ ਵੀ ਕੋਈ ਮਨੋਕਾਮਨਾ ਨਹੀਂ ਪੂਰੀ ਹੁੰਦੀ ਹੈ, ਉਹ ਇਸ ਸਥਾਨ ਤੇ ਆ ਕੇ ਆਪਣੀਆਂ ਚੌਂਕੀਆਂ ਭਰ ਸਕਦੇ ਹਨ। ਤਾਂ ਸਾਧ ਸੰਗਤ ਜੀ, ਇਸ ਸਥਾਨ ਤੇ ਬਾਬਾ ਜੀ ਨੇ ਵਚਨ ਕੀਤੇ ਸੀ ਕਿ ਸਾਧ ਸੰਗਤ ਜੀ, ਜਿਹੜਾ ਇੱਥੇ ਦਰਬਾਰ ਸਾਹਿਬ ਦੇ ਅੰਦਰ ਬੈਠ ਕੇ ਵੱਧ ਤੋਂ ਵੱਧ ਢਾਈ ਘੰਟੇ ਜਪਜੀ ਸਾਹਿਬ ਦਾ ਪਾਠ ਕਰੇਗਾ, ਉਸ ਦੀ ਹਰ ਇੱਕ ਮਨੋਕਾਮਨਾ ਪੂਰੀ ਹੋਵੇਗੀ, ਜਾਂ ਫਿਰ ਮੂਲ ਮੰਤਰ ਦਾ ਪਾਠ ਕਰੇਗਾ। ਸਾਧ ਸੰਗਤ ਜੀ, ਇਸ ਸਥਾਨ ਦਾ ਨਾਮ ਹੀ ਅਣਜਾਣ ਰੁੱਖ ਸਾਹਿਬ ਹੈ। ਸਾਧ ਸੰਗਤ ਜੀ, ਉਹ ਇੱਕ ਅਣਜਾਣ ਦਰਖਤ ਤੋਂ ਹੀ ਇਸ ਦਾ ਨਾਮ ਰੱਖਿਆ ਗਿਆ ਸੀ।
ਸਾਧ ਸੰਗਤ ਜੀ, ਇਹ ਸੀ ਆਪਣੇ ਗੁਰਦੁਆਰਾ ਸਾਹਿਬ ਦਾ ਇਤਿਹਾਸ। ਸਾਧ ਸੰਗਤ ਜੀ, ਜੇ ਕਿਸੇ ਦੀ ਕੋਈ ਮਨੋਕਾਮਨਾ ਨਹੀਂ ਪੂਰੀ ਹੁੰਦੀ, ਇਹ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਦੇ ਵਿੱਚ ਹੈ, ਭਾਮੀਆਂ ਪਿੰਡ ਹੈ, ਭਾਮੀਆਂ ਸਾਹਿਬ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਸਾਧ ਸੰਗਤ ਜੀ, ਇਸ ਸਥਾਨ ਤੇ ਦਸਵੀਂ ਪੂਰਨਮਾਸ਼ੀ ਭਰਦੀ ਹੈ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਸਾਰਾ ਇਤਿਹਾਸ। ਸਾਧ ਸੰਗਤ ਜੀ, ਜੋ ਵੀ ਸੰਗਤ ਮੇਰੇ ਚੈਨਲ ਤੇ ਨਵੀਂ ਜੁੜੀ ਹੈ, ਸਾਧ ਸੰਗਤ ਜੀ, ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਬਾਬਾ ਜੀ ਦੇ ਕਰਮਾ ਕਰਾਮਾਤਾਂ ਨੂੰ ਜਾਣਨ ਦੇ ਲਈ ਤੁਸੀਂ ਦੇ ਇਸ ਚੈਨਲ ਦੇ ਉੱਪਰ ਬਾਬਾ ਜੀ ਦੀਆਂ ਵੀਡੀਓਜ਼ ਨੂੰ ਦੇਖ ਸਕਦੇ ਹੋ। ਅਤੇ ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ Sant_baba_ajit_singh_ji ਹੰਸਾਲੇ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।